ਯਾਦ ਰਹੇ, ਜਿੱਥੇ ਸਰੀਰ ਜਾਂਦਾ ਹੈ ਨਾ, ਪਹਿਲਾਂ ਇੱਥੋਂ ਵਿਚਾਰ ਕਰੀਏ। ਜਦੋਂ ਕਿਤੇ ਅਸੀਂ ਜਾਂਦੇ ਆ, ਕੱਪੜੇ ਗਹਿਣੇ ਨਾਲ ਹੀ ਲੈ ਕੇ ਜਾਂਦੇ ਆ ਵੀ ਅਸੀਂ ਪਾਉਣੇ ਨੇ ਇਹ ਕੱਪੜੇ ਨਾਲ। ਬਈ ਜਿੱਥੇ ਸਰੀਰ ਜਾਏਗਾ, ਪਦਾਰਥ ਅਸੀਂ ਆਪੇ ਹੀ ਲੈ ਜਾਣੇ ਉੱਥੇ ਨਾਲ। ਤੇ ਜਿੱਥੇ ਮਨ ਜਾਏਗਾ, ਉੱਥੇ ਸਰੀਰ ਆਪੇ ਹੀ ਤੁਰ ਜਾਣਾ। ਜਿੱਥੇ ਮਨ ਜਾਏਗਾ, ਉੱਥੇ ਸਰੀਰ ਪਦਾਰਥ ਆਪੇ ਹੀ ਤੁਰ ਪੈਣੇ ਨੇ। ਜਦੋਂ ਗੁਰੂ ਦੀ ਸ਼ਰਨ ਵਿੱਚ ਆ ਗਿਆ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਏ ਪਾਈਏ। ਜਿੱਦਣ ਮਨ ਆ ਗਿਆ ਨਾ ਗੁਰੂ ਦੀ ਸ਼ਰਨ ਵਿੱਚ, ਬਾਕੀ ਸਾਰਾ ਕੁਝ ਉੱਥੇ ਆਪੇ ਹੀ ਆ ਜਾਣਾ। ਅਸੀਂ ਆਪਣੇ ਆਪ ਨੂੰ ਬਚਾਉਣ ਵਾਸਤੇ ਵੀ ਇਸ ਨੂੰ ਨਾ ਮਨ ਦੇਣਾ ਪਏ, ਨਾ ਤਨ ਦੇਣਾ ਪਏ। ਤਨ ਜਿਹੜਾ ਹੈ, ਉਹਦੇ ਨਾਲ ਵੀ ਸਾਡੀ ਬਹੁਤ ਗਹਿਰੀ ਪਕੜ ਹੈ, ਮਨ ਨਾਲ ਵੀ ਪਕੜ ਹੈ। ਮਨ ਕਹਿੰਦਾ ਨਾ ਵੇਖੀਂ ਕਿਤੇ, ਦਿਮਾਗ ਲਾ ਕੇ ਦੇਖੀਂ ਕਿਤੇ, ਬੜਾ ਘਾਟਾ ਪੈ ਜਾਣਾ ਹੈ। ਜੇ ਤੂੰ ਸਰੀਰ ਕਰਕੇ ਸੇਵਾ ਕਰਨ ਲੱਗ ਪਿਆ, ਮਨ ਕਹਿੰਦਾ ਦੇਖੀਂ ਸਮਾਂ ਬਰਬਾਦ ਹੋ ਜਾਣਾ। ਬੜੇ ਕਹਿੰਦੇ ਦੇਖੇ ਮੈਂ, ਕਈਆਂ ਨੇ ਦੱਸਿਆ, ਕਹਿਣ ਲੱਗੇ ਜਦੋਂ ਅਸੀਂ ਸੇਵਾ ਚ ਆਉਂਦੇ ਨਾ, ਟੱਬਰ ਵੀ ਸਾਡਾ ਪਰਿਵਾਰ ਵੀ ਡੱਕਦਾ, ਨਾ ਜਾਈਂ ਨਾ, ਛੱਡ ਪਰਾਂ, ਕੀ ਕਰਨਾ ਸੇਵਾ ਕਰਕੇ। ਉਹ ਸਾਰਾ ਪਰਿਵਾਰ ਦੋਸ਼ੀ ਬਣ ਜਾਂਦਾ ਫਿਰ ਵੀ ਸੇਵਾ ਕਰਨ ਚੱਲਾ ਨਾ, ਕੋਈ ਕਦੀ ਨਹੀਂ ਡੱਕਣਾ ਚਾਹੀਦਾ। ਜਿਹੜਾ ਡੱਕਦਾ ਉਹਦਾ ਦੋਸ਼ ਲੱਗਦਾ, ਉਹਨੂੰ ਫਿਰ ਅੱਗੇ ਨਾ ਸਜ਼ਾ ਮਿਲਦੀ ਵੀ ਡੱਕਿਆ ਨਾ ਉਹਨੇ, ਸੇਵਾ ਕਰਨ ਚੱਲਾ ਸੀ। ਜਦੋਂ ਕੋਈ ਚੰਗਾ ਕੰਮ ਕਰਨ ਲੱਗਾ, ਉਹਨੂੰ ਬਿਲਕੁਲ ਨਾ ਡੱਕੋ, ਉਹਨੂੰ ਕਹੋ ਬਹੁਤ ਚੰਗਾ ਕਰ। ਆਪਣੀ ਮੱਤ ਨਾ ਵਿੱਚ ਲਾਈਏ। ਜਿੱਦਣ ਇਹ ਸੋਝੀ ਪਏਗੀ ਨਾ, ਫਿਰ ਅਸੀਂ ਆਪ ਪਰਮੇਸ਼ਰ ਨਾਲ ਜੁੜਾਂਗੇ। ਮਨ ਜਿੱਥੇ ਆ ਗਿਆ ਨਾ, ਫਿਰ ਤਨ ਵੀ ਆ ਜਾਣਾ ਤੇ ਪਦਾਰਥ ਵੀ ਨਾਲ ਆ ਜਾਣੇ ਨੇ। ਪਹਿਲਾਂ ਮਨ ਹੀ ਜੋੜਦਾ ਨਾ ਮਨੁੱਖ, ਕਿਤੇ ਵੀ ਜੋੜੇ। ਜੇ ਮਾਤਾ ਨਾਲ ਮਨ ਜੁੜਿਆ ਹੈ, ਫਿਰ ਮਾਤਾ ਵਾਸਤੇ ਸੇਵਾ ਵਿੱਚ ਵੀ ਲੱਗਾ ਹੋਇਆ ਹੈ, ਫਿਰ ਉਹਦੇ ਵਾਸਤੇ ਪਦਾਰਥ ਵੀ ਦੇ ਰਿਹਾ, ਉਹਨੂੰ ਸਾਰਾ ਕੁਝ ਕਰ ਰਿਹਾ ਨਾ। ਜੇ ਧੀਆਂ ਪੁੱਤਰਾਂ ਦੇ ਨਾਲ ਮਨ ਜੁੜਿਆ ਹੋਇਆ ਹੈ, ਫਿਰ ਸਰੀਰ ਉਹਨਾਂ ਦੀ ਸੇਵਾ ਵਿੱਚ ਵੀ ਲੱਗਾ ਹੋਇਆ ਹੈ, ਪਦਾਰਥ ਵੀ ਇਕੱਠੇ ਕਰ ਕਰਕੇ ਲਿਆ ਰਿਹਾ ਹੈ। ਜਿੱਥੇ ਮਨ ਹੈ, ਉੱਥੇ ਸਰੀਰ ਤੇ ਪਦਾਰਥ ਆਪੇ ਹੀ ਚਲੇ ਜਾਣੇ। ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ।
ਜਹ ਸਿਮਰਤ ਗਨਕਾਸੀ ਉਧਰੀ, ਜਸ ਤਾ ਕਾ ਉਰ ਧਾਰੋ। ਜਿਹੜਾ ਮਨ ਹੈ ਨਾ, ਜਦੋਂ ਇਹ ਗੁਰੂ ਮਹਾਰਾਜ ਦੀ ਸ਼ਰਨ ਵਿੱਚ ਆ ਗਿਆ ਨਾ, ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਪ੍ਰਭੂ ਦੀ, ਗੁਰੂ ਦੀ ਸ਼ਰਨ ਵਿੱਚ ਆ ਗਿਆ। ਜਹ ਸਿਮਰਤ ਗਨਕਾਸੀ ਉਧਰੀ, ਗਨਕਾ ਦਾ ਵੀ ਉਧਾਰ ਮਨ ਜਦੋਂ ਸ਼ਰਨ ਵਿੱਚ ਆਇਆ ਨਾ ਤਾਂ ਹੋਇਆ। ਵੱਡੇ ਵੱਡੇ ਪਾਪੀਆਂ ਨੂੰ ਤਾਰਨ ਦੀ ਸਮਰੱਥਾ ਹੈ, ਵੱਡੇ ਵੱਡੇ ਪਾਪੀਆਂ ਨੂੰ ਤਾਰਨ ਦੀ ਸਮਰੱਥਾ ਗੁਰੂ ਮਹਾਰਾਜ ਵਿੱਚ ਹੈ। ਪਰ ਮਨ ਸ਼ਰਨ ਵਿੱਚ ਆ ਜਾਏ। ਜਹ ਸਿਮਰਤ ਗਨਕਾਸੀ ਉਧਰੀ, ਜਸ ਤਾ ਕਾ ਉਰ ਧਾਰੋ, ਉਸ ਦਾ ਜਸ ਹਿਰਦੇ ਵਿੱਚ ਧਾਰਨ ਕਰਨਾ ਹੈ। ਕੁਛ ਕੰਡੀਸ਼ਨ ਵੀ ਨਹੀਂ। ਸ਼ਰਨ ਵਿੱਚ ਆ ਕੇ ਉਹਦਾ ਨਾਮ, ਉਹਦਾ ਜਸ ਹਿਰਦੇ ਵਿੱਚ ਧਾਰਨ ਕਰਨਾ ਹੈ, ਫਿਰ ਪਰਮ ਗਤੀ ਹੋਣੀ ਹੈ। ਇਹ ਨਹੀਂ ਨਿਰਾ ਸ਼ਰਨ ਵਿੱਚ ਆ ਗਏ ਤੇ ਫਿਰ ਮਰਜ਼ੀਆਂ ਕਰਦੇ ਰਹੇ। ਨਹੀਂ, ਸ਼ਰਨ ਵਿੱਚ ਆਉਣਾ ਇਹ ਨਹੀਂ ਹੁੰਦਾ। ਆਪਣੀ ਮਰਜ਼ੀ ਨਹੀਂ ਚੱਲਦੀ ਜਦੋਂ ਸ਼ਰਨ ਵਿੱਚ ਮਨੁੱਖ ਆਉਂਦਾ ਹੈ। ਫਿਰ ਜੋ ਮਹਾਰਾਜ ਕਹਿ ਰਹੇ ਨੇ ਉਹਦਾ ਬਚਨ ਕਮਾਉਣਾ ਹੈ। ਜੋ ਵੀ ਮਹਾਰਾਜ ਕਹਿ ਰਹੇ ਨੇ, ਉਸ ਪਰਮੇਸ਼ਰ ਗੁਰੂ ਦੇ ਨਾਲ ਜੁੜਨਾ ਹੈ। ਜਿਸ ਦੇ ਨਾਲ ਜੁੜਿਆ ਸਾਡੇ ਅੰਦਰ ਉਹ ਗਿਆਨ ਪ੍ਰਗਟ ਹੋਣਾ ਹੈ ਕਿ ਅਸੀਂ ਸੰਸਾਰ ਦੇ ਵਿੱਚ ਆਏ ਕਾਹਦੇ ਵਾਸਤੇ ਆ। ਗੱਲਾਂ ਨਾਲ ਗਿਆਨ ਨਹੀਂ ਹੋਣਾ। ਜਦੋਂ ਸ਼ਰਨ ਵਿੱਚ ਆਉਣਾ ਹੈ, ਫਿਰ ਮੁਰੀਦ ਬਣਨਾ ਹੈ। ਤੇ ਜਦੋਂ ਮੁਰੀਦ ਬਣ ਗਿਆ, ਫਿਰ ਆਪਣੀ ਮਰਜ਼ੀ ਨਹੀਂ ਚੱਲਦੀ।